ਫਿਰੋਜ਼ਪੁਰ ਵਿੱਚ ਦੇਰ ਰਾਤ ਸੜਕੀ ਹਾਦਸਾ ਵਾਪਰਿਆ, ਜਿਸ ਵਿੱਚ ਮੋਟਰਸਾਈਕਲ ਸਵਾਰ ਇੱਕ ਨੌਜਵਾਨ ਦੀ ਮੌਤ ਹੋਈ ਹੈ ਅਤੇ ਦੂਸਰਾ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈ, ਜਿਸ ਨੂੰ ਡਾਕਟਰਾਂ ਵੱਲੋਂ ਗੰਭੀਰ ਜ਼ਖਮੀ ਹਾਲਤ ਵਿੱਚ ਪੀਜੀਆਈ ਚੰਡੀਗੜ੍ਹ ਵਿਖੇ ਰੈਫਰ ਕੀਤਾ ਗਿਆ ਹੈ। ਪਰਿਵਾਰ ਵੱਲੋਂ ਦਿੱਤੀ ਗਈ ਜਾਣਕਾਰੀ ਦੇ ਅਨੁਸਾਰ ਜਦੋਂ ਇੱਕ ਪ੍ਰੋਗਰਾਮ ਤੋਂ ਵਾਪਸ ਪਿੰਡ ਟੇਂਡੀਵਾਲਾ ਵਿਖੇ ਜਾ ਰਹੇ ਸੀ ਨੌਜਵਾਨ, ਤਾਂ ਪਿੰਡ ਦੇ ਨੇੜੇ ਪੁੱਜੇ ਤਾਂ ਇੱਕ ਸੈਨਾ ਦਾ ਵਹੀਕਲ ਆ ਰਿਹਾ ਸੀ, ਜਿਸ ਦੀ ਇੱਕ ਲਾਈਟ ਬੰਦ ਸੀ, ਜਿਸ ਕਾਰਨ ਮੋਟਰਸਾਈਕਲ ਸਵਾਰਾਂ ਨੂੰ ਲੱਗਾ ਕਿ ਉਹ ਕੋਈ ਛੋਟਾ ਵਹੀਕਲ ਹੈ ਤਾਂ ਅੱਗੇ ਨਿਕਲ ਜਾਵਾਂਗੇ, ਪਰ ਨਜ਼ਦੀਕ ਆਉਣ ਤੇ ਆਹਮਣੋ ਸਾਹਮਣੀ ਟੱਕਰ ਹੋ ਗਈ ਅਤੇ ਛਿੰਦਾ ਨਾਮਕ ਨੌਜਵਾਨ ਜਿਹੜਾ ਕਿ ਮੌਕੇ ਤੇ ਹੀ ਮੌਤ ਹੋ ਗਈ, ਜਿਹੜਾ ਕਿ ਮੌਕੇ ਤੇ ਹੀ ਦਮ ਤੋੜ ਗਿਆ, ਜਦਕਿ ਸਰਬਜੀਤ ਸਿੰਘ ਨਾਮ ਦਾ ਨੌਜਵਾਨ ਗੰਭੀਰ ਜ਼ਖਮੀ ਹੋਣ ਕਰਕੇ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ। ਉੱਥੋਂ ਫਿਰ ਡਾਕਟਰਾਂ ਨੇ ਉਸ ਨੂੰ ਨਾਜ਼ੁਕ ਦੇਖਦੇ ਹੋਏ ਪੀਜੀਆਈ ਚੰਡੀਗੜ੍ਹ ਵਿਖੇ ਰੈਫਰ ਕਰ ਦਿੱਤਾ ਗਿਆ ਹੈ।
ਮੇਰਾ ਨਾਮ ਲਾਲਾ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਤੇ ਕੀ ਸੀ?
ਟੇਂਡੀ ਵਾਲੇ ਦੇ।
ਟੇਂਡੀ ਵਾਲੇ ਰਹਿਣ ਵਾਲੇ?
ਹਾਂ।
ਲੜਕਾ ਸੀ ਤੁਹਾਡਾ?
ਮੇਰਾ ਲੜਕਾ ਹੀ ਵੱਡਾ। 24 ਸਾਲ ਦਾ ਸੀ।
ਕਿੱਥੇ ਗਏ ਸੀ, ਕਿੱਥੇ ਆ ਰਹੇ ਸੀ?
ਜੱਲਕ ਗਏ ਸੀ। ਵਿਆਹ ਤੇ ਨੱਚਦੇ ਰਹੇ ਨੇ। ਉੱਥੋਂ ਵਾਪਸ ਸਾਡਾ ਮੋਟਰਸਾਈਕਲ ਅੱਗੇ ਸੀ, ਉਦੋਂ ਬਾਅਦ ਮੇਰੇ ਛੋਟੇ ਮੁੰਡੇ ਦਾ ਸੀ, ਉਦੋਂ ਬਾਅਦ ਇਹ ਮੁੰਡੇ ਦਾ ਸੀ।
ਅੱਗੇ ਪਿੱਛੇ ਆਏ ਜੀ?
ਹਾਂ, ਅੱਗੇ ਪਿੱਛੇ ਸੀ।
ਅੱਛਾ, ਗੱਡੀ ਇੱਧਰੋਂ ਆ ਰਹੀ ਸੀ?
ਗੱਡੀ ਇੱਧਰੋਂ ਆਈ ਸੀ, ਇੱਕ ਲਾਈਟ ਜਗਦੀ ਸੀ।
ਗੱਡੀ ਟੇਂਡੀ ਵਾਲੇ ਤੋਂ ਆ ਰਹੀ ਸੀ, ਇੱਕ ਲਾਈਟ ਜਗਦੀ ਸੀ। ਤੇ ਵਿੱਚ ਵੱਜਿਆ?
ਇੱਕ ਲਾਈਟ ਜਗਦੀ ਸੀ। ਇਹ ਨਹੀਂ ਪਤਾ ਵੱਡੀ ਹੈ, ਛੋਟੀ ਸੀ ਗੱਡੀ ਕਿ ਵੱਡੀ ਸੀ। ਫਿਰ ਜਦੋਂ ਜਿਹੜੀ ਸਾਨੂੰ ਅੱਗੋਂ ਮਿਲੀ, ਉਹ ਵੱਡੀ ਗੱਡੀ ਸੀ ਕੋਠੇ ਜਿੱਡੀ।
ਵਿੱਚ ਵੱਜੀ।
ਹਾਂ, ਐਡੀ ਐਡੀ ਲਾਈਟ ਇੱਕੋ ਜਗਦੀ ਸੀ ਲਾਲ ਜੀ। ਤੇ ਮੈਂ, ਹਾਂ, ਇੱਕ ਲਾਈਟ ਸੀ।
ਮੌਕੇ ਤੇ ਡੈਥ?
ਤੇ ਮੌਕੇ ਤੇ ਡੈਥ ਹੋ ਗਈ, ਤਾਂ ਆਪ ਹੀ ਜਦ ਦਾਖਲ ਕਰਾ ਦਿੱਤਾ ਸਾਨੂੰ 10 ਮਿੰਟਾਂ ਬਾਅਦ, 15 ਮਿੰਟ ਪਤਾ ਲੱਗਾ ਏ। ਉਹਨਾਂ ਨੇ ਲੈ ਗਏ ਤੇ ਅਸੀਂ ਮਗਰ ਪਹੁੰਚ ਗਏ ਉੱਥੇ, ਤੇ ਆਂਹਦੇ ਮੁੰਡਾ ਮੁੱਕ ਗਿਆ ਛਿੰਦਾ ਸਿੰਘ।
ਉਹਨੂੰ ਕੋਈ ਇਨਸਾਫ ਮਿਲਣਾ ਚਾਹੀਦਾ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ।
ਸਾਨੂੰ ਇਨਸਾਫ ਮਿਲੇ।
ਬਣਦੀ ਕਾਰਵਾਈ,
ਇਨਸਾਫ ਮਿਲਣਾ ਚਾਹੀਦਾ।
ਕੀ ਨਾਮ ਹੈ?
ਇਹ ਆਪਣੇ ਰਾਤ ਛਿੰਦਾ ਸਿੰਘ ਪੁੱਤਰ ਟਹਿਲ ਸਿੰਘ ਪਿੰਡ ਟੈਂਡੀ ਵਾਲੇ ਤੋਂ ਜੱਲੋਕੇ ਪਿੰਡ ਤੇ ਮੈਰਿਜ ਸੀ ਤੇ ਉੱਥੋਂ ਰਾਤ ਤਕਰੀਬਨ 11:30, 11:45 ਆਪਣੇ ਘਰ ਨੂੰ ਵਾਪਸੀ ਟੈਂਡੀ ਵਾਲੇ ਜਾ ਰਿਹਾ ਸੀ ਤੇ ਜਦੋਂ ਸੇਮ ਨਾਲਾ ਨਹਿਰ ਦੇ ਕੋਲੋਂ ਲੰਘਿਆ ਤੇ ਅਗਲੇ ਪਾਸੇ ਆ ਕੇ ਤੇ ਆਰਮੀ ਦੀ ਗੱਡੀ ਆ ਰਹੀ ਸੀ, ਵੱਡਾ ਟਰੱਕ ਸੀ। ਉਹਦੇ ਵਿੱਚ ਇਹ ਦੋ ਜਣੇ ਸੀ, ਇੱਕ ਛਿੰਦਾ ਸਿੰਘ ਤੇ ਇੱਕ ਮੁੰਡਾ ਨਾਲ ਹੋਰ ਸੀ ਸਰਬਜੀਤ ਸਿੰਘ ਟੈਂਡੀ ਵਾਲੇ ਤੋਂ, ਦੋਨੋਂ ਹੀ ਵਾਪਸੀ ਘਰ ਨੂੰ ਚੱਲੇ ਸੀ। ਜਦੋਂ ਰੋਡ ਤੇ ਲੰਘ ਰਹੇ ਸੀ ਤੇ ਆਰਮੀ ਦੀ ਗੱਡੀ ਇੱਕ ਲਾਈਟ ਜਗਦੀ ਸੀ, ਇੱਕ ਲਾਈਟ ਜਗਣ ਕਰਕੇ ਇਹਨਾਂ ਨੂੰ ਨਹੀਂ ਪਤਾ ਲੱਗਿਆ ਤੇ ਇੱਕ ਗੱਡੀ ਉਹਦੇ ਗੱਡੀ ਦੇ ਵਿੱਚ ਮੋਟਰਸਾਈਕਲ ਜਾ ਵੱਜਿਆ ਜੀ, ਜਿਹੜੇ ਮੌਕੇ ਤੇ ਥਾਂ ਤੇ ਹੀ ਪੂਰਾ ਇੱਕ ਛਿੰਦਾ ਸਿੰਘ ਪੁੱਤਰ ਟਹਿਲ ਸਿੰਘ ਦਾ ਉੱਥੇ ਮੌਕੇ ਤੇ ਹੀ ਥਾਂ ਤੇ ਹੀ ਪੂਰਾ ਹੋ ਗਿਆ ਤੇ ਜਿਹੜਾ ਸਰਬਜੀਤ ਹੈ ਉਹਨੂੰ ਫਿਰ ਇੱਥੋਂ ਫਿਰੋਜ਼ਪੁਰ ਭੇਜਿਆ ਨੇ ਤੇ ਫਿਰੋਜ਼ਪੁਰ ਵਾਲਿਆਂ ਦਾ ਫਰੀਦਕੋਟ ਭੇਜਿਆ। ਫਰੀਦਕੋਟ ਭੇਜ ਤੇ ਹੁਣ ਉਹਨਾਂ ਦਾ ਪੀਜੀਆਈ ਆਪਣੇ ਚੰਡੀਗੜ੍ਹ ਭੇਜਿਆ ਹੈ।
ਗੰਭੀਰ ਸੱਟਾਂ ਲੱਗੀਆਂ ਨੇ ਉਹਨਾਂ ਦੇ?
ਹਾਂਜੀ, ਸੱਟਾਂ ਉਹਦੇ ਵੀ ਕਾਫੀ ਲੱਗੀਆਂ, ਉਹ ਵੀ ਬੰਦਾ ਲਾਚਾਰ ਪਿਆ, ਸਿਰ 'ਚ ਸੱਟਾਂ ਲੱਗੀਆਂ ਹੋਈਆਂ ਨੇ।
ਦੋ ਜਣੇ ਸਵਾਰ ਸੀਗੇ ਮੋਟਰਸਾਈਕਲ?
ਇਹ ਦੋ ਜਣੇ ਸਵਾਰ ਸੀ ਜੀ। ਹਾਂ।
ਤੇ ਇੱਕ ਡੈਥ ਹੋ ਗਈ?
ਇੱਕ ਦੀ ਡੈਥ ਹੋ ਗਈ ਮੌਕੇ ਤੇ, ਇੱਕ ਦੀ ਡੈਥ ਹੋ ਗਈ ਜੀ। ਛਿੰਦਾ ਸਿੰਘ ਪੁੱਤਰ ਟਹਿਲ ਸਿੰਘ ਦੀ ਡੈਥ ਹੋ ਗਈ ਹੈ ਜੀ। ਹਾਂ। ਉਹਦਾ ਨਾਂ, ਹਾਂਜੀ।
ਕੀ ਮੰਗ ਹੁਣ?
ਸਾਡੀ ਮੰਗ ਹੈ ਵੀ ਜਿਹੜੇ ਮੁੰਡੇ ਦੇ ਐਕਸੀਡੈਂਟ ਹੋਇਆ ਪੂਰਾ ਆਇਆ ਤੇ ਜਿਹੜਾ ਦੂਜਾ ਸੀਰੀਅਸ ਪਿਆ ਹੈ, ਇਹਨਾਂ ਨੂੰ ਇਨਸਾਫ ਦਵਾਇਆ ਜਾਵੇ। ਜਿਹੜੀ ਕਾਨੂੰਨੀ ਕਾਰਵਾਈ ਕਰਦੀ ਹੈ ਬਣਦੀ, ਉਹ ਹੋਣੀ ਚਾਹੀਦੀ ਹੈ ਤੇ ਇਹਨਾਂ ਗਰੀਬ ਪਰਿਵਾਰ ਹੈ ਜਿਨ੍ਹਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਜੀ।
ਕੀ ਮਾਮਲਾ ਸਰ ਸਾਹਮਣੇ ਆਇਆ ਤਾਂ ਕਿੰਨੇ ਲੋਕਾਂ ਦੀ ਜਿਹੜੀ ਸਰ ਮੌਤ ਹੋਈ ਹੈ ਸਰ?
ਇਹ ਸਾਡੇ ਕੋਲ ਇਨਫੋਰਮੇਸ਼ਨ ਆਈ ਆ ਵੀ ਬੀਤੀ ਰਾਤ ਕਰੀਬ 12 ਵਜੇ ਇੱਕ ਮੋਟਰਸਾਈਕਲ ਤੇ ਦੋ ਸਵਾਰ ਸੀ ਤੇ ਨਾਲ ਕਿਸੇ ਇਹਨਾਂ ਦੇ ਪਬਲਿਕ ਦੇ ਦੱਸਣ ਮੁਤਾਬਕ ਵੀ ਆਰਮੀ ਵਾਲਿਆਂ ਦੀ ਗੱਡੀ ਸੀ, ਐਕਸੀਡੈਂਟ ਹੋਇਆ, ਜਿਹਦੇ ਵਿੱਚ ਮੋਟਰਸਾਈਕਲ ਸਵਾਰ ਇੱਕ ਜਿਹੜਾ ਛਿੰਦਾ ਸਿੰਘ ਪੁੱਤਰ ਟਹਿਲ ਸਿੰਘ, 25 26 ਸਾਲ ਦਾ ਜਵਾਨ ਆ, ਉਹਦੀ ਐਟ the spot death ਹੋਈ ਹੈ। ਉਹਦੀ ਡੈੱਡ ਬੋਡੀ ਸਿਵਲ ਹਸਪਤਾਲ ਮੋਰਚਰੀ ਵਿੱਚ ਆ ਤੇ ਇੱਕ ਸਰਬਜੀਤ ਸਿੰਘ ਆ, ਉਹ ਮਤਲਬ ਜ਼ਖਮੀ ਹੋਇਆ, ਜਿਹੜਾ ਅੱਗੇ ਉਹਨਾਂ ਨੇ ਮੈਡੀਕਲ ਕਾਲਜ ਫਰੀਦਕੋਟ ਰੈਫਰ ਕੀਤਾ, ਉੱਥੋਂ ਅੱਗੇ ਉਹਨਾਂ ਨੇ ਪੀਜੀਆਈ ਲਈ ਰੈਫਰ ਕਰ ਦਿੱਤਾ।
ਸਰ, ਇਹ ਜਿਹੜੀ ਕਾਰਨ ਕੀ ਦੱਸਿਆ ਜਾ ਰਿਹਾ ਹੈ, ਕਿਸ ਨਾਲ ਐਕਸੀਡੈਂਟ ਕੀ ਹੋਇਆ, ਕੋਈ ਪਤਾ ਲੱਗਿਆ ਸਰ?
ਅਜੇ ਇਹੀ ਕਿਹਾ ਵੀ ਆਰਮੀ ਦੀ ਗੱਡੀ ਸੀ, ਉਹਦੇ ਵਿੱਚ ਮੋਟਰਸਾਈਕਲ ਦੇ ਉਹਨਾਂ ਆਪਸ ਵਿੱਚ ਟੱਕਰ ਹੋਈ ਹੈ ਰਾਤ ਤੇ ਬਾਕੀ ਅਜੇ ਪਹੁੰਚੇ, ਅਸੀਂ ਇਨਵੈਸਟੀਗੇਸ਼ਨ ਕਰਦੇ ਹਾਂ ਹੈ ਕੀ ਆ ਔਨ ਮੈਰਿਟ ਜਿਹੜਾ।
ਕਿਸੇ ਫੰਕਸ਼ਨ ਤੋਂ ਆ ਰਹੇ ਸੀਗੇ?
ਅਜੇ ਕੁਝ ਨਹੀਂ, ਇਸ ਤੋਂ ਜ਼ਿਆਦਾ ਕੁਝ ਨਹੀਂ ਪਤਾ। ਅਸੀਂ ਅਜੇ ਦੇਖ ਰਹੇ ਹਾਂ ਇਨਵੈਸਟੀਗੇਸ਼ਨ, ਜੋ ਵੀ ਹੋਊਗਾ ਤੁਹਾਨੂੰ ਬਾਅਦ ਚ ਦੱਸ ਹਾਂ, ਚਿੰਦਾ ਸਿੰਘ ਦੀ ਡੈਥ ਹੋਈ ਹੈ ਤੇ ਸਰਬਜੀਤ ਸਿੰਘ ਜਿਹੜਾ ਉਹ ਸੀਰੀਅਸ।
ਇੱਕ ਦੀ ਡੈਥ ਹੋਈ ਇੱਕ